ਕਾਂਗਰਸ ਹੈ, ਉਹ ਆਪਣਾ ਅਲੱਗ ਹੱਕ ਜਤਾ ਰਹੀ ਹੈ, ਕਹਿੰਦੇ ਲੜੀ ਤਾਂ ਹਰਿਆਣਾ Punjab ਜਾਂਦੇ ਆ, ਹੱਕ ਤਾਂ ਸਾਡਾ ਹਿਮਾਚਲ ਕਹਿ ਰਿਹਾ। ਕੀ ਕਹਿੰਦੇ?
ਜਿਹੜਾ ਸਾਡਾ Punjab ਦਾ ਪਾਣੀ ਹੈ, ਇਹ ਤਾਂ ਸਾਡੀ ਮਰਜ਼ੀ ਹੈ ਨਾ, ਅਸੀਂ ਕਿਸੇ ਨੂੰ ਦੇਣਾ ਨਹੀਂ ਦੇਣਾ। ਜਿਹੜਾ ਸੇਫਟੀ ਐਕਟ ਜਿਹੜਾ ਫਿਰ ਉਹ ਵੀ ਨਾਲ ਲੈ ਆਉਂਦੇ, ਨਾਲ ਲੱਗਦਾ ਕੰਮ ਫਿਰ ਉਹਦਾ ਵੀ ਨਿਬੜ ਜਾਂਦਾ। ਜਿਹੜਾ ਸਾਡਾ ਭਾਖੜਾ ਡੈਮ ਆ, ਉਹਦੀ ਸਿਰਫ ਹੁਣ ਤੀਹ ਪੈਂਤੀ ਸਾਲ ਦੀ ਮਿਆਦ ਜਿਹੜੀ ਲਾਈਫ ਹੈ ਉਹਦੀ ਉਹ ਰਹਿ ਗਈ ਹੈ। ਹੁਣ ਕਈ ਵਾਰੀ ਅੰਦਰ ਕਹਿੰਦੇ ਜੀ ਇੱਧਰ ਬੈਠਿਆ ਨਹੀਂ ਕੀਤਾ ਕੱਖ ਨਹੀਂ। ਹੁਣ ਕਈ ਸੱਤਾਧਾਰੀ ਪੱਖ ਦੇ ਔਰ ਉਹਨਾਂ ਦੇ ਪੇਦਾਦੇ ਕਾਂਗਰਸ ਦੇ ਵਿੱਚ ਰਹੇ ਆ।
ਸੋ ਅੱਜ Punjab ਸਰਕਾਰ ਵੱਲੋਂ ਪਾਣੀਆਂ ਲਈ ਇੱਕ ਖਾਸ ਸੈਸ਼ਨ ਬੁਲਾਇਆ ਗਿਆ ਸੀ, ਜਿਸ 'ਚ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਬੀਬੀਐਮਬੀ ਨੂੰ ਖਤਮ ਕਰ ਦੇਣਾ ਚਾਹੀਦਾ। ਹਾਲਾਂਕਿ ਕਾਂਗਰਸ ਨੂੰ ਉਹਨਾਂ ਨੇ ਇਸ ਪੱਖੋਂ ਵੀ ਨਿਸ਼ਾਨੇ ਤੇ ਲਿਆ ਕਿ ਪਹਿਲਾਂ ਜੋ ਕਾਂਗਰਸ ਸੀਗੀ ਤਾਂ ਅਜਿਹਾ ਕਿਉਂ ਨਹੀਂ ਕੀਤਾ ਗਿਆ, ਜਾਂ ਫਿਰ ਹਿਮਾਚਲ ਦੇ ਵਿੱਚ ਕਾਂਗਰਸ ਕੀ ਕਰ ਰਹੀ ਹੈ। ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਕੋਟਲੀ ਸਾਹਿਬ, ਹਾਲਾਂਕਿ ਸਾਰੀਆਂ ਪਾਰਟੀਆਂ ਪ੍ਰੋ Punjab ਨਜ਼ਰ ਆਈਆਂ, ਕਾਂਗਰਸ ਵੀ ਹੱਕ ਦੇ ਵਿੱਚ ਖੜੀ ਕਿ ਪਾਣੀਆਂ ਦੇ ਹੱਕ ਤੇ ਡਾਕਾ ਨਹੀਂ ਪੈਣਾ ਚਾਹੀਦਾ, ਪਰ ਨਾਲ ਨਾਲ ਤੰਜ ਵੀ ਕੱਸੇ ਆ ਵੀ ਹਿਮਾਚਲ ਦੇ ਵਿੱਚ ਕਾਂਗਰਸ ਹੈ, ਉਹ ਆਪਣਾ ਅਲੱਗ ਹੱਕ ਜਤਾ ਰਹੀ ਹੈ, ਕਹਿੰਦੇ ਲੜੀ ਤਾਂ ਹਰਿਆਣਾ Punjab ਜਾਂਦੇ ਆ, ਹੱਕ ਤਾਂ ਸਾਡਾ ਹਿਮਾਚਲ ਕਹਿ ਰਿਹਾ। ਕੀ ਕਹਿੰਦੇ ਹੋ?
ਦੇਖੋ, ਹਰੇਕ ਜਿਸ ਤਰ੍ਹਾਂ ਸਾਨੂੰ Punjab ਦੇ ਨਾਲ ਹਿੱਤ ਹੈ, ਹਰੇਕ ਸਟੇਟਾਂ ਦਾ ਆਪਣਾ ਹਿੱਤ ਹੈ, ਲੇਕਿਨ ਜਿਹੜਾ ਸਾਡਾ Punjab ਦਾ ਪਾਣੀ ਹੈ, ਇਹ ਤਾਂ ਸਾਡੀ ਮਰਜ਼ੀ ਹੈ ਨਾ, ਅਸੀਂ ਕਿਸੇ ਨੂੰ ਦੇਣਾ ਨਹੀਂ ਦੇਣਾ। ਜਿਹੜਾ ਰੈਜੂਲੇਸ਼ਨ ਲੈ ਕੇ ਆਈ ਸੀ Punjab ਸਰਕਾਰ, ਅਸੀਂ ਤਾਂ ਉਹਦੀ ਡਟ ਕੇ ਹਮਾਇਤ ਕੀਤੀ ਹੈ ਔਰ ਇਹ ਵੀ ਕਿਹਾ ਕਿ ਜਿਹੜੇ ਰੈਜੂਲੇਸ਼ਨ ਸਾਡੇ ਖਿਲਾਫ ਨੇ ਜਾਂ ਜਿਹੜੇ ਡੈਮ ਸੇਫਟੀ ਐਕਟਸ ਨੇ ਜਾਂ ਹੋਰ ਉਹਦੇ ਬਹੁਤ ਸਾਰੇ ਨੇ, ਵੀ ਇਹਦੇ ਲਈ ਵੀ ਤੁਸੀਂ ਆਪਣਾ ਵੱਖਰਾ ਕਾਨੂੰਨ ਜਿਹੜਾ ਉਹ Punjab ਬਣਾਵੇ ਤਾਂ ਕਿ ਅਸੀਂ ਦੂਸਰਿਆਂ ਦੇ ਉੱਤੇ ਫਿਰ ਅਫੈਕਟਡ ਨਾ ਹੋਈਏ। ਔਰ ਉਹਨਾਂ ਨੇ ਹਾਊਸ 'ਚ ਕਿਹਾ ਵੀ ਅਸੀਂ ਇਹਦੇ ਲਈ ਕੋਈ ਮਾਹਿਰਾਨਾ ਸਲਾਹ ਕਰ ਰਹੇ ਹਾਂ ਔਰ ਡਰਾਫਟਿੰਗ ਵਗੈਰਾ ਜੋ ਸੀਐਮ ਸਾਹਿਬ ਨੇ ਬਿਆਨ ਦਿੱਤਾ ਕਰ ਰਹੇ ਹਾਂ। ਸੋ ਅਸੀਂ ਤਾਂ Punjab ਦੇ ਨਾਲ ਹੈ, Punjab ਦੇ ਪਾਣੀਆਂ ਦੇ ਨਾਲ ਹੈ, Punjab ਨੂੰ ਬਚਾਉਣ ਦੇ ਲਈ। ਜੇ ਪਾਣੀ ਨਹੀਂ ਹੋਏਗਾ ਫਿਰ Punjab ਕਿਵੇਂ ਬਚੇਗਾ? ਸੋ ਉਸ ਨੂੰ ਜਿੰਨਾ ਵੀ Punjab ਦੇ ਕੋਲ ਹੈ, ਜੇ ਵਾਧੂ ਹੋਏਗਾ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਅੱਗੇ ਵਾਧੂ ਜਿਹੜਾ ਉਹ ਜੋ ਜਾਣਕਾਰੀ ਮਿਲੀ ਹੈ ਵੀ ਅਸੀਂ ਦੇ ਰਹੇ ਹਾਂ, ਤੇ ਜੇ ਸੀ ਤਾਂ ਦੇ ਦਿੱਤਾ, ਜੇ ਜੇ ਹੋਏਗਾ ਹੀ ਨਹੀਂ ਤਾਂ ਫਿਰ ਦਿੱਤਾ ਕਿੱਥੋਂ ਜਾ ਸਕਦਾ? ਸੋ ਇਸ ਕਰਕੇ ਅਸੀਂ ਜਿਹੜਾ Punjab ਨੂੰ ਬਚਾਉਣ ਦੇ ਲਈ ਅੱਜ ਇਕਜੁੱਟਤਾ ਦਾ ਪ੍ਰਗਟਾਵਾ ਜਿਹੜਾ ਉਹ ਹਾਊਸ ਦੇ ਅੰਦਰ ਕੀਤਾ, ਰੈਜੂਲੇਸ਼ਨ ਪਾਸ ਹੋਇਆ। ਪਰ ਇਹਦੇ ਨਾਲ ਨਾਲ ਅੱਜ ਜਿਹੜਾ ਆ ਉਹ ਜਿੱਥੇ ਅਸੀਂ ਇਸ ਰੈਜੂਲੇਸ਼ਨ ਨੂੰ ਲੈ ਕੇ ਆਏ ਆ, ਅੱਜ ਹੀ ਫਿਰ ਉਸ ਭਾਖੜਾ ਮੈਨੇਜਮੈਂਟ ਬੋਰਡ ਦਾ ਜਿਹੜਾ ਬੀਬੀਐਮ ਦੇ ਲਈ ਜਿਹੜਾ ਆ ਭਾਖੜਾ ਜਿਹੜਾ ਸੇਫਟੀ ਐਕਟ ਜਿਹੜਾ, ਫਿਰ ਉਹ ਵੀ ਨਾਲ ਲੈ ਆਉਂਦੇ, ਨਾਲ ਲੱਗਦਾ ਕੰਮ ਫਿਰ ਉਹਦਾ ਵੀ ਨਿਬੜ ਜਾਂਦਾ, ਫਿਰ ਪੱਕੀ ਮੋਹਰ ਲੱਗ ਜਾਂਦੀ।
ਪੱਕੀ ਮੋਹਰ ਲੱਗ ਜਾਂਦੀ।
ਸੋ ਮੇਰਾ ਮਤਲਬ ਇਹ ਆ ਵੀ ਕਿਤੇ ਨਾ ਕਿਤੇ ਐਵੇਂ ਡਬਲ ਸਟੈਂਡਰਡ ਜਾਂ ਰੱਖਣਾ ਆਪਣੀ ਗੱਲਾਂ। ਦੇਖੋ ਹੁਣ ਬਾਅਦ ਦੇ ਵਿੱਚ ਕਿੰਨਾ ਟਾਈਮ ਦਿੱਤਾ ਦੂਸਰਿਆਂ ਨੂੰ ਬੋਲਣ ਦੇ ਲਈ, ਸੀਐਮ ਸਾਹਿਬ ਤੋਂ ਬਾਅਦ ਦੇ ਅੰਦਰ ਵੀ, ਤੇ ਕਿਉਂਕਿ ਉਹਨਾਂ ਨੇ ਆਪਣੀ ਗੱਲ ਰੱਖਣੀ ਹੁੰਦੀ ਆ ਵੀ ਤਾਂ ਕਿ ਐ ਨਾ ਚੰਗੇ ਤਰੀਕੇ ਨਾਲ ਸਾਡੇ ਬੰਦੇ ਸਾਰੀ ਗੱਲ ਬੋਲ ਦੇਣ, ਤੇ ਸਾਡੀ ਵਾਰੀ ਨਹੀਂ ਜੀ ਤੁਹਾਡਾ ਦੋ ਮਿੰਟ ਹੋ ਗਿਆ, ਪੰਜ ਮਿੰਟ ਹੋ ਗਿਆ, ਚਾਰ ਮਿੰਟ ਹੋ ਗਿਆ, ਚਲੋ। ਲੇਕਿਨ ਅਸੀਂ ਆਪਣੇ ਪੱਚੀ ਮਿੰਟ ਦੇ ਅੰਦਰ ਵੀ ਸਾਡੇ ਚਾਰ ਬੁਲਾਰਿਆਂ ਨੇ ਆਪਣੀ ਗੱਲ ਜਿਹੜੀ ਹੈ ਉਹਦੇ ਅੰਦਰ ਕਹਿਣ ਦੀ ਕੋਸ਼ਿਸ਼ ਕੀਤੀ ਹੈ ਔਰ ਅਸੀਂ ਆਪਣਾ ਪੱਖ ਰੱਖਿਆ ਕਿ ਅਸੀਂ Punjab ਦੇ ਪਾਣੀਆਂ ਦੇ ਉੱਤੇ, Punjab ਦੇ ਡੈਮਾਂ ਦੇ ਉੱਤੇ ਅਸੀਂ Punjab ਦੇ ਨਾਲ ਜਿਹੜਾ ਉਹ ਖੜੇ ਹਾਂ। ਲੇਕਿਨ ਜੇ Punjab ਦੇ ਕੋਲ ਪਾਣੀ ਨਹੀਂ ਬਚੇਗਾ ਤਾਂ ਫਿਰ ਉਹ ਦਿੱਤਾ ਹੀ ਨਹੀਂ ਜਾ ਸਕਦਾ।
ਕੋਟਲੀ ਸਾਹਿਬ, ਤੁਸੀਂ ਵੀ Punjab 'ਚ ਜੰਮੇ ਹੋ, Punjab 'ਚ ਵੱਡੇ ਹੋਏ ਹੋ, ਦਰਿਆਵਾਂ ਦੀ ਧਰਤੀ ਤੇ ਪਾਣੀ ਮੁੱਕ ਗਿਆ। ਜਿਵੇਂ ਬਾਜਵਾ ਸਾਹਿਬ ਨੇ ਕਿਹਾ ਕਿ ਦੋ ਹਜ਼ਾਰ ਅਠੱਤੀ 'ਚ ਸਾਡੇ ਕੋਲ ਪਾਣੀ ਨਹੀਂ ਬਚਿਆ ਤੇਰਾਂ ਸਾਲ ਬਾਅਦ ਕਿ ਆਪਾਂ ਝੋਨਾ ਲਾ ਸਕੀਏ। ਕਿੱਡੀ ਵੱਡੀ ਤਰਾਸਦੀ ਹੈ, ਦਰਿਆਵਾਂ ਦੀ ਧਰਤੀ ਤੇ ਪਾਣੀ ਮੁੱਕ ਗਿਆ।
ਨਹੀਂ ਦੇਖੋ, ਕਿਉਂਕਿ ਇਹ ਜਿਹੜਾ ਐਨਵਾਇਰਮੈਂਟ ਦੇ ਨਾਲ ਮਾਮਲਾ ਜਿਹੜਾ ਹੈ, ਕਿਉਂਕਿ ਗਲੋਬਲ ਵਾਰਮਿੰਗ ਪੂਰੀ ਦੁਨੀਆ ਦੇ ਅੰਦਰ ਹੋਈ ਹੈ। ਦੇਖੋ ਮੌਸਮ ਦੇ ਅੰਦਰ ਫਰਕ ਜਿਹੜੇ ਨੇ ਉਹ ਪੈਂਦੇ ਨਜ਼ਰ ਆ ਰਹੇ ਨੇ।
ਕੁਦਰਤੀ ਨੇ ਉਹ ਵੀ।
ਜਦੋਂ ਬਰਸਾਤਾਂ ਨਹੀਂ ਹੁੰਦੀਆਂ ਉਦੋਂ ਬਰਸਾਤਾਂ ਹੋ ਜਾਂਦੀਆਂ ਨੇ, ਜਦੋਂ ਗਰਮੀ ਨਹੀਂ ਹੁੰਦੀ ਉਦੋਂ ਠੰਡ ਹੁੰਦੀ ਹੈ ਕਈ ਵਾਰ। ਮਤਲਬ ਇਹ ਗਲੋਬਲ ਵਾਰਮਿੰਗ ਨੇ ਪੂਰੀ ਦੁਨੀਆ ਨੂੰ ਅਫੈਕਟਡ ਕੀਤਾ ਹੈ। ਜਿਹੜੇ ਉੱਪਰ ਗਲੇਸ਼ੀਅਰ ਖੁਰ ਰਹੇ ਨੇ ਜਾਂ ਜਿਹੜਾ ਉਹਨਾਂ ਦਾ ਪਾਣੀ ਥੱਲੇ ਤੱਕ ਆਉਣਾ ਹੈ, ਉਹ ਸਾਡੇ ਕੋਲ ਓਨੇ ਸਾਧਨ ਜਿਹੜੇ ਆ ਉਹ ਉੱਪਰ ਨਹੀਂ ਹੈ। ਦੇਖੋ ਹੁਣ ਅੱਜ ਇੱਕ ਨਵੀਂ ਗੱਲ Punjab ਦੇ ਅੰਦਰ ਜਿਹੜੀ ਉਹ ਸਾਹਮਣੇ ਆਈ ਹੈ ਹਾਊਸ ਦੇ ਅੰਦਰ ਕਿ ਜਿਹੜੀ ਸਾਡੀ ਜਿਹੜਾ ਸਾਡਾ ਭਾਖੜਾ ਡੈਮ ਆ ਉਹਦੀ ਸਿਰਫ ਹੁਣ ਤੀਹ ਪੈਂਤੀ ਸਾਲ ਦੀ ਮਿਆਦ ਜਿਹੜੀ ਲਾਈਫ ਹੈ ਉਹਦੀ ਉਹ ਰਹਿ ਗਈ ਹੈ। ਪਿਛਲੇ ਦਿਨੀ ਅਸੀਂ ਵੀ ਸਾਡੀ ਪੰਚਾਇਤੀ ਰਾਜ ਕਮੇਟੀ ਜਿਹੜੀ ਆ ਉਹ ਅਸੀਂ ਜਿਹੜਾ ਨੰਗਲ ਡੈਮ ਦੇ ਉੱਤੇ ਮੀਟਿੰਗਾਂ ਕੀਤੀਆਂ ਔਰ ਉਸ ਤੋਂ ਬਾਅਦ ਅਸੀਂ ਭਾਖੜਾ ਡੈਮ ਦੇ ਉੱਤੇ ਵੀ ਗਏ ਸੀ। ਪ੍ਰਿੰਸੀਪਲ ਬੁੱਧਰਾਮ ਜੀ ਉਹਦੇ ਸਾਡੇ ਚੇਅਰਮੈਨ ਸੀ ਤੇ ਉੱਥੇ ਵੀ ਸਾਨੂੰ ਮੈਨੇਜਮੈਂਟ ਤੇ ਹੋਰਾਂ ਨੇ ਦੱਸਿਆ ਸੀਗਾ ਕਿ ਇਹਦੇ ਲਈ ਵੀ Punjab ਦੇ ਅੰਦਰ ਤੁਸੀਂ ਆਪਣੀ ਗੱਲ ਲੈ ਕੇ ਆਓ। ਲੇਕਿਨ ਅਸੀਂ ਉਹ ਆਪਣੀ ਕਮੇਟੀ ਦੀ ਰਿਪੋਰਟ 'ਚ ਵੀ ਲਿਖੀ ਹੈ। ਦੇਖੋ ਜੇ ਹੁਣ ਉਹ ਡੈਮ ਪੱਚੀ ਸਾਲ ਜਾਂ ਤੀਹ ਸਾਲ ਬਾਅਦ ਜਿਹੜਾ ਆ ਉਹਦੀ ਉਹ ਮਿਆਦ ਪੁੱਗ ਜਾਏਗੀ, ਲੇਕਿਨ ਜੇ ਉਹਦਾ ਪਲੈਨਿੰਗ ਅੱਜ ਤੋਂ ਕਰਾਂਗੇ ਤਾਂ ਤਾਂ ਹੀ ਮੇਰੇ ਖਿਆਲ ਪੰਦਰਾਂ ਸਾਲਾਂ ਦੇ ਵਿੱਚ ਫਿਰ ਜਾ ਕੇ ਉਹ ਬਣੇਗਾ ਨਾ। ਇਸ ਤੋਂ ਇਲਾਵਾ ਹੋਰ ਕਈ ਵਾਰ ਜਿਹੜੇ ਪਾਣੀ ਹੜ੍ਹਾਂ ਦੇ ਵਹਾਅ ਦੇ ਅੰਦਰ ਜਦੋਂ ਉੱਤੇ ਬਹੁਤ ਬਾਰਿਸ਼ਾਂ ਹੋ ਜਾਂਦੀਆਂ ਫਿਰ ਅਸੀਂ ਫਲੱਡ ਗੇਟ ਖੋਲ੍ਹ ਦਿੰਦੇ ਹਾਂ ਔਰ ਬਹੁਤ ਸਾਰਾ ਪਾਣੀ ਅਦਰ ਸਟੇਟਸ ਨੂੰ, ਅਦਰ ਮਤਲਬ ਜਿਹੜੀਆਂ ਕੰਟਰੀਜ਼ ਨੂੰ, ਪਾਕਿਸਤਾਨ ਹੋਰਾਂ ਸਾਰਿਆਂ ਨੂੰ, ਬੰਗਲਾਦੇਸ਼ ਉਹ ਚਲੇ ਜਾਂਦਾ। ਸੋ ਮੇਰਾ ਮਤਲਬ ਹੈ ਕਈ ਵਾਰ ਅਸੀਂ ਇਹ ਸਟੈਂਡ ਲੈਂਦੇ ਹਾਂ ਕਿ ਅਸੀਂ ਬੂੰਦ ਨਹੀਂ ਦੇਣੀ, ਤੇ ਜਦੋਂ ਕਈ ਵਾਰੀ ਇਦਾਂ ਦਾ ਕੁਦਰਤੀ ਆਫਤ ਹੁੰਦੀ ਹੈ ਤਾਂ ਫਿਰ ਸਾਡਾ ਜਾਣੀ ਜਿੰਨਾ ਸਾਡੇ ਡੈਮਾਂ ਦੇ ਕੋਲ ਹੈ, ਉਹਦੇ ਤੋਂ ਵੀ ਕਿਤੇ ਪੰਜ ਸੱਤ ਦਸ ਗੁਣਾ ਵਾਟਰ ਜਿਹੜਾ ਆ ਉਹ ਉਹ ਅਦਰ ਕੰਟਰੀ, ਅਦਰ ਸਟੇਟਸ ਜਿਹੜਾ ਉਹ ਚਲੇ ਜਾਂਦਾ। ਸੋ ਇਹਦੇ ਲਈ ਵੀ ਇੱਕ ਪਲਾਨ ਜਿਹੜਾ ਉਹ ਸਰਕਾਰ ਨੂੰ ਕਰਨਾ ਚਾਹੀਦਾ। ਹੁਣ ਇਹ ਤਾਂ ਕਹਿੰਦੇ ਜੀ ਪਿਛਲੇ ਸੱਤਰਾਂ 'ਚ ਕੀਤਾ ਹੀ ਕੱਖ ਨਹੀਂ, ਵੀ ਜੇ ਹੁਣ ਸੱਤਰਾਂ 'ਚ ਆ ਤੇ ਭਾਖੜਾ ਡੈਮ ਵੀ ਤਾਂ ਫਿਰ ਉਹਦੇ 'ਚ ਹੀ ਬਣਿਆ ਨਾ, ਹੋਰ ਵੀ ਬਹੁਤ ਕੁਝ ਜਿਹੜਾ ਆ ਉਹ ਬਣਿਆ। ਹੁਣ ਕਈ ਵਾਰੀ ਅੰਦਰ ਕਹਿੰਦੇ ਜੀ ਇੱਧਰ ਬੈਠਿਆ ਨੇ ਕੀਤਾ ਕੱਖ ਨਹੀਂ। ਹੁਣ ਕਈ ਸੱਤਾਧਾਰੀ ਪੱਖ ਦੇ ਔਰ ਉਹਨਾਂ ਦੇ ਪੇਦਾਦੇ ਕਾਂਗਰਸ ਦੇ ਵਿੱਚ ਰਹੇ ਆ, ਇਹਦਾ ਮਤਲਬ ਫਿਰ ਉਹਨਾਂ ਦੇ ਵੀ ਪੇਦਾਦਿਆਂ ਨੇ ਕੱਖ ਨਹੀਂ ਕੀਤਾ। ਸੋ ਮੇਰਾ ਮਤਲਬ ਹੈ ਵੀ ਜਦੋਂ ਇੱਕ ਸਾਰਥਕ ਬਹਿਸ ਚੱਲਦੀ ਹੋਵੇ, ਉਹਦੇ ਅੰਦਰ ਸਾਰਥਕ ਰੋਲ ਜਿਹੜਾ ਅੱਜ ਬਹੁਤ ਕੁਝ ਸੀਐਮ ਸਾਹਿਬ ਨੇ ਕਿਹਾ, ਲੇਕਿਨ ਅਸੀਂ ਤਾਂ ਉਹਦੇ ਤੇ ਕੋਈ ਬਹੁਤਾ ਰਿਐਕਟ ਨਹੀਂ ਕੀਤਾ।
ਫੁੱਲ ਚੜਾਇਆ ਤੁਸੀਂ।
ਅਸੀਂ ਤਾਂ ਜੋ ਉਹਨਾਂ ਨੇ ਕਹਿ ਦਿੱਤਾ ਅਸੀਂ ਉਹਨੂੰ ਮੰਨ ਲਿਆ, ਕਿਉਂਕਿ ਸਾਨੂੰ ਸੂਬੇ ਦੇ ਨਾਲ ਖੜਨਾ ਪਏਗਾ ਔਰ ਅਸੀਂ ਖੜੇ ਹੋ ਕੇ ਦਿਖਾਇਆ, ਗੱਲਾਂ ਨਹੀਂ ਕੀਤੀਆਂ, ਸਾਰਾ ਸਮਾਂ ਸੁਣਿਆ ਔਰ ਰੈਜੂਲੇਸ਼ਨ ਦੇ ਅੰਦਰ ਹੱਕ ਡਟ ਕੇ ਜਿਹੜੇ ਅਸੀਂ ਉਹ ਹੱਕ ਨਾਲ ਖੜੇ ਹੋਏ ਆ। ਪਰ ਇਹਦੇ ਨਾਲ ਨਾਲ ਜਿਹੜਾ Dam Safety Act ਪਲੱਸ ਜਿੰਨੇ ਵੀ ਪਾਣੀਆਂ ਦੇ ਸਮਝੌਤਿਆਂ ਦੇ ਕਲਾਊਡ ਜਿਹੜੇ ਨੇ ਉਹ ਅਠੱਤਰ, ਉਣਾਸਠ ਔਰ ਅੱਸੀ, ਉਹਨਾਂ ਨੂੰ ਵੀ ਰੱਦ ਕਰਨ ਦੇ ਲਈ ਅੱਜ ਪ੍ਰਸਤਾਵ ਆਉਣਾ ਚਾਹੀਦਾ ਸੀ। ਲੇਕਿਨ ਮਤਲਬ ਗੱਲ ਜਿਹੜੀ ਆ ਉਹ ਕਿਤੇ ਨਾ ਕਿਤੇ ਵਿੱਚ ਜਿਹੜੀ ਆ ਉਹ ਛੱਡ ਲਈ ਜਾਂਦੀ ਆ।
ਭਾਜਪਾ, ਕੋਟਲੀ ਸਾਹਿਬ, ਭਾਜਪਾ ਦੀ ਸ਼ਰਾਰਤ ਕਿੰਨੀ ਲੱਗਦੀ ਹੈ? ਭਾਜਪਾ ਇਸ ਮੁੱਦੇ ਤੇ ਗੰਭੀਰ ਕਿੰਨੀ ਕੁ ਲੱਗਦੀ ਹੈ?
ਦੇਖੋ, ਉਹ ਤਾਂ ਹੁਣ ਡਰਾਉਂਦੇ ਆ ਸਾਨੂੰ, ਉਹ ਤਾਂ ਸਾਨੂੰ ਡਰਾ ਰਹੇ ਆ ਵੀ ਨਹੀਂ ਦੋਗੇ ਤਾਂ ਅਸੀਂ ਦੇਖੋ ਤੇ ਕਦੇ ਸੀਆਰਪੀ ਕਹਿੰਦੇ ਜੀ ਲਾ ਦਾਂਗੇ ਔ- ਔਰ ਅ- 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 ਦਾ ਮਤਲਬ ਇਹ ਤਾਂ ਸਪਸ਼ਟ ਹੈ।
ਦਬਕੇ ਮਾਰ ਰਹੇ
ਔਰ ਅੱਜ ਜੋ ਅੰਦਰ ਬੈਠੇ ਆ ਮੈਸੇਜ ਪੜ੍ਹ ਰਹੇ ਸੀ ਨਿਊਜ਼ ਦੇ ਰਾਹੀਂ, ਤੁਹਾਡੇ ਚੈਨਲਸ ਦੇ ਰਾਹੀਂ, ਬਈ ਉਹ ਕੋਰਟ ਦੇ ਅੰਦਰ ਕੇਸ ਜਿਹੜਾ ਉਹ ਉਹ- ਉਹ ਜ- ਉਹ ਚਲਾ ਗਿਆ, ਹਰਿਆਣਾ ਚਲੇ ਗਿਆ। ਸੋ ਮੇਰਾ ਮਤਲਬ ਹੈ ਕਿ ਉਹ ਜਾਣ ਜੀ, ਸਦਕੇ ਜਾਣ, ਲੇਕਿਨ ਫੈਸਲੇ ਤਾਂ ਜਿਹੜੇ ਆਖਰ ਜਿਹੜੇ ਆ ਉਹ ਕਿਸੇ ਹਿਸਾਬ ਦੇ ਨਾਲ ਹੀ, ਜੋ ਵੰਡਾਂ ਹੋਈਆਂ ਨੇ ਉਹਦੇ ਹਿਸਾਬ ਨਾਲ ਹੀ ਹੋਏਗਾ। ਹੁਣ ਸਾਨੂੰ ਮੈਂ ਜੋ ਤੁਹਾਡੇ ਮਾਧਿਅਮ 'ਚ ਕਹਿਣਾ ਚਾਹੁੰਦਾ, ਦੇਖੋ On Air ਚੈਨਲ ਨੂੰ ਪੂਰੀ ਦੁਨੀਆ ਦੇਖਦੀ ਹੈ, ਦੇਖਣਾ ਲੋਕਾਂ ਨੇ ਬਾਅਦ 'ਚ ਵੀ ਦੇਖਣਾ, ਕਦੇ ਅੱਜ ਨਹੀਂ ਦੇਖਣਾ, ਕਹਿਣਾ ਇਹਦੇ 'ਚ ਖਾਸ ਗੱਲ ਕੋਈ ਹੋਈ ਹੋਣੀ ਆ, ਇਹਦੇ ਤੇ ਖਾਸ ਗੱਲ ਕਹਿਣਾ ਕੋਈ, ਜਿਹੜੇ ਮਤਲਬ ਇੰਟੈਲੈਕਚੁਅਲ ਲੋਕ ਨੇ, ਰਿਸਰਚ ਕਰਦੇ ਲੋਕ ਨੇ, ਉਹ ਇਹੋ ਜਿਹੇ ਚੈਨਲਸ ਨੂੰ ਦੇਖਦੇ ਆ।
ਇਹ ਰਿਕਾਰਡ ਬਣੇਗਾ,
ਸੋ ਮੇਰਾ ਮਤਲਬ ਹੈ ਕਿ ਸਾਨੂੰ ਆਉਣ ਵਾਲਾ ਪਲਾਨ, ਜਿੱਦਾਂ ਅੱਜ ਅਸੀਂ ਕਹਿੰਦੇ ਨੇ ਵੀ ਪੁਰਾਣੀਆਂ ਛੱਡੋ, ਹੁਣ ਕਹਿੰਦੇ ਜੀ ਤੁਸੀਂ ਨਹਿਰਾਂ ਬਣਾ ਦਿੱਤੀਆਂ, ਤੁਸੀਂ ਸਾਰਾ ਕੁਝ ਕਰ ਦਿੱਤਾ, ਬਈ ਸੱਠ ਦੇ ਅੰਦਰ ਹੋਰ ਸਥਿਤੀ ਸੀ, ਅੱਜ ਅੱਸੀ ਸਾਲ ਬਾਅਦ ਦੇਸ਼ ਦੇ ਅੰਦਰ ਹੋਰ ਸਥਿਤੀ ਹੈ। ਉਦੋਂ ਉਦੋਂ ਪਾਣੀ ਨਲਕਾ ਲਾ ਕੇ ਜਿਹੜਾ ਵੀਹ ਫੁੱਟ ਪੰਜਾਹ ਫੁੱਟ ਤੇ ਆ ਜਾਂਦਾ ਸੀ, ਅਸੀਂ ਸਾਢੇ ਤਿੰਨ ਸੌ ਤੇ ਚਲੇ ਗਏ।
ਪੋਪੂਲੇਸ਼ਨ ਵੱਡਾ ਕਰਾ
ਇਸ ਇਸ ਕਰਕੇ ਸਾਨੂੰ ਹੁਣ ਆਉਣ, ਕਿਉਂਕਿ ਹੁਣ ਸਾਡੇ ਕੋਲ ਸਾਇੰਸ ਵੀ ਵੱਧ ਗਈ, ਹੁਣ ਸਾਡੇ ਕੋਲ ਰਿਸਰਚਰਸ ਵੀ ਵੱਧ ਗਏ, ਯੂਨੀਵਰਸਿਟੀਆਂ ਦੇ ਅੰਦਰ ਸਕਾਲਰਸ ਵੀ ਆ ਗਏ, ਤੋ ਸਾਨੂੰ ਮਤਲਬ ਆਪਣੇ ਜਿਹੜੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਸਾਨੂੰ ਮੇਰੇ ਖਿਆਲ ਦੇ ਅੰਦਰ ਜਿੱਦਾਂ ਡੈਮ ਦੇ ਲਈ ਸੌ ਸਾਲ ਦਾ ਸਮਾਂ ਜਿਹੜਾ ਉਹ ਤੈਅ ਹੋਇਆ ਸੀ, ਤੇ ਅੱਜ ਵੀ ਸਾਨੂੰ ਅਸੀਂ ਫਿਰ ਉੱਪਰ ਰੋਕੀਏ ਪਾਣੀ, ਜਿੱਥੇ ਡੈਮ ਦੇ ਲਈ ਉਹਨੂੰ ਬਚਾਉਣ ਦੇ ਲਈ ਉਹ ਕੰਮ ਕਰੀਏ, ਹੋਰ ਵੀ ਅਸੀਂ ਡੈਮ ਉੱਪਰ ਬਣਾਈਏ, ਨਿਰਧਾਰਤ ਕਰੀਏ, ਤਾਂ ਕਿ ਫਿਰ ਸਾਡਾ ਪਾਣੀ ਨਾ ਹੜ੍ਹਾਂ ਦੇ ਰੂਪ 'ਚ ਥੱਲੇ ਨੂੰ ਜਾਵੇ, ਨਾ ਥੱਲੇ ਹੜ੍ਹ ਆਉਣ, ਨਾ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਨਾ ਜ਼ਮੀਨ ਮਰੇ, ਨਾ ਖੇਤੀ ਮਰੇ, ਨਾ ਕਿਸਾਨ ਮਰੇ।
ਤਕਨੀਕ।
ਸੋ ਇਸ ਕਰਕੇ ਬਹੁਤ ਕੁਝ ਕਰਨ ਦੀ ਲੋੜ ਹੈ।
ਜੇ ਤੇ ਕਿਤੇ ਤੁਸੀਂ ਪ੍ਰੋਟੈਸਟ ਤੇ ਬਹਿ ਕੇ ਇੱਕ ਅੱਧਾ ਪਰਚਾ ਹੋਰ ਹੋ ਗਿਆ ਫਿਰ?
ਨਹੀਂ, ਪਰਚੇ ਕੋਈ ਏਡੀ ਕਹਾਣੀ ਨਹੀਂ ਹੁੰਦੀ ਹੈ। ਪਰਚਿਆਂ ਦਾ ਜਿਹੜਾ ਆ ਉਹ ਕੋਈ ਬੰਦਾ ਡਰਦਾ ਨਹੀਂ ਹੁੰਦਾ। ਦੇਖੋ, ਲੋਕਾਂ ਦੇ ਹਿੱਤਾਂ ਦੇ ਜੀ ਲੜਨਾ। ਹੁਣ ਪਰਚਾ ਤਾਂ ਫਿਰ ਕੱਲ ਮੁੱਖ ਮੰਤਰੀ ਸਾਹਿਬ ਉੱਥੇ ਗਏ ਸੀ, ਉੱਥੇ ਸੱਤਾਧਾਰੀ ਦੇ ਮਿਨਿਸਟਰ ਵੀ ਕਰਕੇ ਆਏ ਆ, ਜਦ ਕਿ ਉੱਥੇ ਤੱਕ ਕੋਈ ਜਾ ਨਹੀਂ ਸਕਦਾ। ਮਤਲਬ ਤੁਸੀਂ ਮਤਲਬ ਉਹਦੇ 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 ਉੱਤੇ ਜਾ ਕੇ ਫਿਰ ਜਦੋਂ ਤੁਹਾਡੇ ਹੱਕ ਨੂੰ ਮਾਰਿਆ ਜਾਵੇ, ਫਿਰ ਲੜਾਈ ਤਾਂ ਵੀ ਲੜਨੀ ਪੈਂਦੀ ਹੈ।
ਲਾਅ ਐਂਡ ਆਰਡਰ ਦੀ ਜਗ੍ਹਾ ਤੇ।
ਸੋ ਮੈਂ ਤਾਂ ਜਿਹੜਾ ਆ ਉਹ ਲੜਾਈ ਲੜਨ ਵਾਸਤੇ ਬਿਲਕੁਲ ਤਿਆਰ ਆ, ਕਿਉਂਕਿ ਸੀ ਐਨ ਜੀ ਪਲਾਂਟਾਂ ਦੇ ਲਈ ਉਹ ਸਾਡੇ ਭੋਗਪੁਰ 'ਚ ਚੱਲ ਰਿਹਾ, ਪੂਰੇ Punjab 'ਚ ਪ੍ਰੋਟੈਸਟ ਚੱਲ ਰਹੇ ਆ। ਜੇ ਸਾਨੂੰ ਸੰਘਰਸ਼ ਕਰਦਿਆਂ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕੋਈ ਗੱਲ ਨਹੀਂ, ਲੀਡਰ ਨੂੰ ਆਪਣੇ ਅੰਦਰ ਦਮ ਰੱਖਣਾ ਚਾਹੀਦਾ, ਲੋਕ ਹਿੱਤਾਂ ਦੇ ਲਈ ਲੜਦੇ ਰਹਿਣਾ ਚਾਹੀਦਾ।
ਬਿਲਕੁਲ ਠੀਕ ਹੈ। ਸੋ ਸੁਖਵਿੰਦਰ ਸਿੰਘ ਕੋਟਲੀ ਉਹਨਾਂ ਸਾਫ਼ ਕੀਤਾ ਕਿ ਅੱਜ ਜੇਕਰ Dam Safety Act ਵੀ ਲਿਆਇਆ ਜਾਂਦਾ ਤਾਂ ਬਹੁਤ ਵਧੀਆ ਹੋਣਾ ਸੀ, ਅਗਲੇ ਪੰਜਾਹ, ਸੱਤਰ, ਅੱਸੀ ਸਾਲਾਂ ਲਈ Punjab ਦਾ ਭਵਿੱਖ ਤੈਅ ਹੋਣਾ ਸੀ। ਕਿ ਰੈਜ਼ੋਲੂਸ਼ਨ ਇਹ ਪਾਸ ਕਰ ਦੇਣਾ ਕਿ ਅਸੀਂ ਪਾਣੀ ਨਹੀਂ ਦੇਵਾਂਗੇ, ਉਹ ਠੀਕ ਹੈ, ਔਰ ਉਹਨਾਂ ਦੀ ਪਾਰਟੀ ਵੀ, ਉਹ ਖੁਦ ਵੀ ਇਸ ਮੁੱਦੇ ਤੋਂ ਨਾਲ ਖੜੇ ਨੇ। ਸੋ ਆਉਣ ਵਾਲੇ ਟਾਈਮ 'ਚ Dam Safety Act ਨੂੰ ਲੈ ਕੇ Punjab ਸਰਕਾਰ ਕੁਝ ਕਰਦੀ ਹੈ ਕਿ ਨਹੀਂ, ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।